ਆ ਜਾ ਫਿਰ।
ਹੁਣ ਕਿੱਥੇ?
ਓਏ ਆ ਜਾ, ਮੁੰਡੇ ਦਾ ਤਾਂ ਤੂੰ ਛੱਡ ਖੜਾ ਪਰਿਆ ਛੱਡ ਗਈ। ਆਇਆ, ਤੈਨੂੰ ਇੱਕ ਗੱਲ ਦੱਸੂਗਾ।
ਬੁੜਾ ਤਾਂ ਪੂਰਾ ਲੁੱਚਾ ਗਾ, ਮੈਨੂੰ ਲੱਗਿਆ ਕੱਲਾ ਮੁੰਡਾ ਹੀ ਇਹੋ ਜਿਹਾ। ਬੁੜਾ ਤਾਂ ਆਪ ਸੌ ਲੁੱਚੇ ਦਾ ਲੁੱਚਾ।
ਓਏ ਕਾ ਕਾਨੂੰ।
ਚੱਲ।
ਚਲੋ ਠੀਕ ਹੈ ਭਾਈ ਫਿਰ।
ਆ ਵੀ ਰੱਖ ਲੈ ਦੋ ਗੰਢੇ ਉਹਨੂੰ ਦੇ ਦੀ।
ਹਾਂ ਨਾ ਉਹਦਾ ਕਰ ਉਧਰ ਤੇਰੇ ਆਪਣੇ
ਅੰਦਰ।
ਆਹੋ।
ਹੈਂ? ਸਾਰੇ ਗੰਢੇ ਪੱਟ ਲੈ ਤੂੰ।
ਸਾਰੇ ਕਿੱਥੇ ਆ ਪਏ ਨੇ ਵੀ ਤੇਰੇ ਪਿਓ ਨੇ ਧਰਾ ਲਏ।
ਪਿਓ ਨੇ ਨਾਲੇ ਹੋਰ।
ਕੁਛ ਨੀ ਪੱਟਿਆ ਹੈਗਾ ਤੁਹਾਡਾ ਮੈਨੇ।
ਮਾਂ ਤਾਂ ਤੂੰ ਤਾਂ ਮੈਨੂੰ।
ਹੈਂ?
ਉਹ ਸਾਖ ਸੂਖ ਕਰਾ ਦੇ ਕੋਈ।
ਕਰਾਉਂਗੀ ਤੈਨੂੰ, ਕਰਾਉਂਗੀ ਸਾਕ। ਕੀ ਕਹਿ ਕੇ ਕਰਾਉਂਗੀ ਵੀ ਵੀ ਕੁੜਤਾ ਪਾ ਲੈਂਦਾ, ਪਜਾਮਾ ਸਿਰ ਤੇ ਬੰਨਦਾ।
ਕਦੋਂ ਕਰਾਏਂਗੀ? ਉਹ ਤੂੰ ਬਾਹਲੀ ਨਿਗਾਹ ਰੱਖਦੀ ਆ ਪਜਾਮੇ ਚ ਨਾਲੇ ਹੋਰ।
ਨਿਗਾਹ ਰੱਖਾਂ ਨਾ ਤਾਂ ਹੋਰ ਕੀ ਕਰਾਂ? ਨਿਗਾਹ ਮੇਰੇ ਤੇ ਸਾਰੇ ਤੇ ਹੁੰਦੀ।
ਆ ਤੂੰ ਸਾਰੇ ਗੰਢੇ ਪੱਟ ਤੇ, ਤੂੰ ਦੱਸ ਕੀ ਭਾਲਦੀ ਆ ਇੱਥੇ?
ਮੱਚਣਿਆ ਮਰਨਿਆ, ਦੋ ਗੰਢੇ ਆ ਪਏ ਨੇ, ਲੈ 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 ਫੜ।
ਦੋ ਤੈਨੂੰ ਪ- ਤੈਨੂੰ ਪਤਾ ਰੇ ਸਪਰੇਅ ਪਾਈ ਇਹਦੇ ਵਿੱਚ, ਭੈਣ ਦਾ ਸਪਰੇਅ ਥੱਲਾ ਕਰਾਗਾ। ਤੂੰ ਚੌੜੀ ਹੋ ਕੇ ਤੇ ਗੰਢਾਂ ਦੀ ਕਿਆਰੀ ਚ ਵੜ ਜੰਨੀ।
ਵੇ ਤੂੰ ਨਾ ਮੈਨੂੰ ਫਾਲਤੂ ਨਾ ਬੋਲ, ਠੀਕ ਆ? ਤੇਰੇ ਦੋ ਗੰਢੇ ਪਿੱਛੇ ਚੱਕਾ ਦੇ ਗੰਢੇ ਜੇ ਮੈਂ ਤਾਂ ਲੈ ਕੇ ਨੀ ਜਾਂਦੀ।
ਹਾਂ ਤੂੰ ਨਾ ਹੋਰ ਨਾਲੇ ਲੈ ਕੇ
ਪਹਿਲਾਂ ਤੇਰੇ ਪਿਓ ਤੋਂ ਸੁਣੀ ਇੰਨੀਆਂ ਗੱਲਾਂ ਬਾਤਾਂ।
ਗੰਢੇ ਨਹੀਂ ਲੈ ਕੇ ਜਾਂਦਾ ਸੂਟ ਜਾ ਮੇਰੇ ਪਿਓ ਨੇ ਲੈ ਕੇ ਦਿੱਤਾ ਕਾਲਾ ਜਿਹਾ।
ਆਹੋ, ਤੇਰੇ ਪਿਓ ਦੇ ਪਿਓ ਨੇ ਲਿਆ ਕੇ ਦਿੱਤਾ।
ਪਿਓ ਨੇ ਨਾਲੇ ਹੋਰ ਤੈਨੂੰ ਕਿਹਾ ਮੇਰੇ ਨਾਲ ਗਿ- ਉਹ ਮੇਰੇ ਨਾਲ ਮਾੜੀ ਮੋਟੀ ਗਿੱਟ ਮਿੱਟ ਜੀ ਕਰ ਲਾ।
ਕਿ ਮੇਰਾ ਬੰਦਾ ਮਰਿਆ ਹੈਗਾ? ਕਿ ਕਾਹਤੋਂ ਕਰ ਲਾ?
ਕਿਉਂ?
ਤੇਰੇ ਘਰੇ ਮਾਂ ਭੈਣ ਹੈ ਨੀ?
ਹੈਗੀ ਤਾਂ ਹੈਗੀ ਪਰ ਤੇਰੇ ਵਰਗੀ ਨਹੀਂ।
ਮੇਰੇ ਵਰਗੀ ਨੀ?
ਹੋਰ।
ਕਿ ਮੈਂ ਉਹੀ ਤੁਰੀ ਫਿਰਦੀ ਆਂ?
ਉਹ ਕੁਛ ਨਹੀਂ ਹੁੰਦਾ, ਤੈਨੂੰ ਮੇਲੇ 'ਚ ਲੈ ਚੱਲੂ, ਤੇਰਾ ਨਾਂ ਤਾਂ ਪੱਟ ਤੇ ਪਾਉਣ ਨੂੰ ਫਿਰਦਾ ਵਾਂ।
ਮੈਂ ਆਪਦੇ ਘਰ ਵਾਲੇ ਦਾ ਬਾਂਹ ਤੇ ਪਵਾ ਰੱਖਿਆ, ਤੂੰ ਪੱਟ ਤੇ ਕੀ ਪਵਾਏਗਾ?
ਓਹੋ ਘਰ ਵਾਲੇ ਦਾ ਤਾਂ ਤੂੰ ਪੁਆ ਰੱਖਿਆ, ਇੱਧਰ ਦੇਖ ਲੈ, ਇੱਧਰ ਸਬਜ਼ੀ ਸਾਡੇ ਕਨੀ ਵੀ ਸਿੱਧੀ ਨਿਗਾਹ ਝਾਕ ਲਾ।
ਕੀ ਝਾਕਾ ਤੇਰੇ ਕੰਨੀ?
ਉਹ ਝਾਕ ਲਾ, ਕਈ ਵਾਰ ਫੁੱਲ ਖਿੜ ਜਾਂਦਾ ਹੁੰਦਾ ਮੁਰਝਾਇਆ ਹੋਇਆ।
ਬਸ ਵੇ ਬਸ, ਰਹਿਣ ਦੇ ਵੇ, ਬਕਵਾਸ ਨਾ ਕਰ ਤੂੰ।
ਤੈਨੂੰ ਸਕੂਟਰੀ ਲੈ ਕੇ ਦੇ ਦੇਣਾ ਚਾਰਜ ਵਾਲੀ, ਭੈਣ ਚੋਦ ਦੀਆਂ ਲਈ ਫਿਰ ਨਾ।
ਚਾਰਜ ਵਾਲੀ ਕੀ ਕਰਨੀ ਹੈਗੀ? ਫਿਰ ਤਾਂ ਤੇਲ ਵਾਲੀ ਲੈ ਕੇ ਦਹੀਂ ਚ ਲੈਣੀ ਹੈ।
ਪਰ ਜਾਂ ਤਾਂ ਮੈਂ ਨਾ ਕਰ ਲਾ ਫਿਰ ਫਰੈਂਡਸ਼ਿਪ ਜੀ।
ਫਰੈਂਡਸ਼ਿਪ ਪਾ ਤੇਰੇ ਨਾਲ?
ਹੋਰ ਮੇਰੇ ਨਾਲ ਹੋਰ ਕਿਹਦੇ ਨਾਲ ਕਰੇਂਗੀ ਤੂੰ?
ਨਾ, ਮੈਂ ਨਹੀਂ ਕਰਦੀ।
ਸਾਡੇ ਬੁਰਾ ਨਾ ਕਰ ਲੈ ਫਿਰ, ਬਾਹਲਾ ਲਵੇ ਲੱਗਦੀ ਆ ਉਹਦੇ।
ਨਾ ਬੁੜੇ ਨਾਲ ਕਰਾਂ, ਬੁੜਾ ਤਾਂ ਮੇਰੇ ਪਿਓਾਂ ਵਰਗਾ, ਕਿਉਂ ਮੇਰੇ ਤੇ ਸ਼ੱਕ ਕਰਦਾ ਤੂੰ ਕੰਜਰਾ?
ਜੇ ਪਿਓਾਂ ਵਰਗਾ ਨੂੰ ਮੰਨਦੇ ਹੁੰਦੇ ਨਾ, ਗੰਢੇ ਪੱਟਣ ਤੋਂ ਕੋਈ ਕੱਲੇ ਕੋਲੋਂ ਨਹੀਂ ਆਉਂਦੀ ਸੀ ਤੂੰ।
ਮੈਨੂੰ ਕੀ ਪਤਾ ਸੀ ਵੀ ਉਹ ਕੱਲਾ ਬੈਠਾ ਹੋਵੇ।
ਕੱਲਾ ਤੂੰ ਤੇਰੇ ਕੋਲ ਟੈਲ
ਮੈਨੂੰ ਆਏ ਦੀ ਵੀ ਕੋਈ ਹੈ ਹੀ ਨਹੀਂ ਮੋਟਰ ਤੇ।
ਉਹ ਤੇਰੇ ਕੋਲ ਟੈਲੀਫੋਨ ਨੰਬਰ ਵਗੈਰਾ ਸਾਰੇ ਆ, ਤੂੰ ਜਦੋਂ ਕੱਲਾ ਹੁੰਦਾ ਉਦੋਂ ਆਉਣੀ ਆ ਤੂੰ।
ਮੱਚਣਾ ਟੈਲੀਫੋਨ ਨੂੰ, ਮੇਰੇ ਕੋਲ ਕਿਹੜਾ ਮੋਬਾਈਲ ਆ?
ਵਾਹ, ਤੇਰੇ ਕੋਲ ਸਭ ਕੁਝ ਹੈ। ਹਰ ਤੂੰ ਤਾਂ ਭੈਣ ਦੇ ਘਾਟ ਘਾਟ ਦਾ ਪਾਣੀ ਪੀਤਾਗਾ।
ਤਾਂ ਦੇਖੀ ਹੈਗੀ। ਤੂੰ ਮੈਨੂੰ ਦੇਖਣਗੇ ਘਾਟਾਂ ਦਾ ਪਾਣੀ ਪੀਣ ਨੂੰ।
ਪਹਿਲਾਂ ਤਾਂ ਜੰਟੇ ਨੂੰ ਲੁੱਟ ਕੇ ਖਾ ਗਈ ਪਹਿਲਾਂ, ਭੈਣ ਚੋਦ ਦੇ ਗੱਟੇ ਦੀ ਗੱਟੇ ਜੇ ਮੈਂ ਕਾਂ ਖਾ ਗਈ।
ਹਾਏ ਵੇ ਰੱਬਾ, ਵੇ ਤੇਰਾ ਬੇੜਾ ਗਰਕ ਹੋ ਜਾਵੇ ਮੱਚਣਿਆ ਵੇ, ਮੇਰੇ ਤੇ ਇਲਜ਼ਾਮ ਲਾਉਣਾ ਤੈਨੂੰ ਸ਼ਰਮ ਨਹੀਂ ਆਉਂਦੀ?
ਤੇਰਾ ਸਬਰ ਹੀ ਨਹੀਂ ਹੈਗਾ ਕਿਸੇ ਚ। ਇਲਜ਼ਾਮ ਲਾ ਉਹਨੂੰ, ਤੂੰ ਬਾਹਲੀ ਸਪੱਤੀ ਬਣਦੀ ਆ ਨਾ।
ਵੇ ਮੈਂ ਤੇਰਾ ਕੀ ਮਾੜਾ ਕਰਤਾ ਵੀ ਮੈਨੂੰ ਐ ਕੁੱਟਰ ਕੁੱਟਰ ਬੋਲੀ ਜਾਂਦਾ?
ਮੋਟਰ ਵਾਲਾ ਮੇਲੇ 'ਚ ਭੈਣ ਚੋਦ ਦਾ ਕੱਦੂ ਨਾਲ ਬਾਹਾਂ ਪਾ ਕੇ ਬਾਏਂ ਫਿਰਦੀ ਸੀ, ਠੁਮਕ ਠੁਮਕ ਕਰਦੀ।
ਕਿਹੜੇ ਮੇਲੇ 'ਚ?
ਆ ਜਿਹੜਾ ਮੇਲਾ ਹੁਣ ਲੰਘਿਆ ਦਸ ਕੁ ਦਿਨ ਹੋ ਗਏ। ਚੂੜੀਆਂ ਪਵਾ
ਵੇ ਮੈਂ ਤਾਂ ਆਪਦੇ ਘਰ ਆ, ਚੂੜੀਆਂ ਤਾਂ ਹੈ ਹੀ ਨਹੀਂ, ਮੈਂ ਪਾਉਂਦੀ ਨਹੀਂ ਚੂੜੀਆਂ ਤਾਂ।
ਉਹ ਲਾਦੀਆਂ ਹੋਣੀਆਂ ਹੁਣ, ਪਾਈ ਥੋੜੀ ਰੱਖੀ ਹੋਈ।
ਕਰ ਲੋ ਗੱਲ ਇਹਦੇ ਨਾਲ, ਤਾਂ ਮੇਰੇ ਤੇਰੇ ਮੰਗਰੀ ਪੈ ਗਿਆ, ਇਲਜ਼ਾਮ ਲਾਉਣ ਲੱਗ ਗਿਆ ਮੇਰੇ।
ਉੱਥੇ ਚੂੜੀਆਂ ਪਵਾਈ ਜਾਂਦਾ ਸੀ ਤੇਰੇ ਕੱਦੂ।
ਵੇ ਤੂੰ ਬੱਸ ਕਰ ਵੇ, ਬਹਿ ਜਾ ਬਹਿ ਜਾ ਨਿਚਲਾ ਬਹਿ ਜਾ। ਵੇ ਐਵੇਂ ਮੇਰਾ ਬਲੱਡ ਵਧ ਗਿਆ ਨਾ ਜੇ, ਤੇਰਾ ਮੈਂ ਸਿਰ ਪਾੜੇ ਬਿਨਾਂ ਨਹੀਂ ਹਿੱਲਣਾ।
ਤੇਰੇ ਮੈਂ ਗੋਲੀ ਰੱਖਦਾ ਨਾਲ।
ਮੁੜ ਕੇ ਤੇਰੇ ਪਿਓ ਨਾਲ ਮੇਰੀ ਵਧੀਆ ਬਣਦੀ ਹੈਗੀ, ਉਹਦੇ ਨਾਲ ਮੁਰੇ ਮੂੰਹ ਪੈ ਜੂੰਗੀ ਮੈਂ।
ਮੇਰੇ ਪਿਓ ਨਾਲ ਵੀ ਬਣ ਲੱਗੀ ਤੇਰੀ ਭੈਣ ਦੀ, ਮਰਾ ਗਿਆ ਕਿਸੇ ਬੰਦੇ ਨੂੰ ਛੱਡ ਤਾਂ ਦੇ।
ਬਈ ਉਵੇਂ ਨਹੀਂ ਕਹਿੰਦੀ ਮੈਂ, ਉਵੇਂ ਬਣਦੀ ਆ।
ਹੋਰ ਕਿਵੇਂ ਬਣਦੀ?
ਬੇ ਊਂ ਬਣਦੀ ਹੈਗੀ ਮਾਂ ਮੇਰੇ ਵੇ ਮੇਰੇ ਪਿਓਾਂ ਵਰਗਾ ਵੇ ਨਾਲ ਝੂਠੇ ਇਲਜ਼ਾਮ ਲਾ।
ਉਹ ਤੇਰੇ ਤਾਂ ਜੇ ਤੈਨੂੰ ਕੋਈ ਉੱਤੋਂ ਦੀ ਫੜ ਲੈਣਾ, ਤੂੰ ਹਰੇਕ ਨੂੰ ਕਹਿ ਦਿੰਦੀ ਆ ਮੇਰੇ ਪਿਓ ਵਰਗਾ। ਇਹ ਤਾਂ ਤੇਰੇ ਮੂੰਹ ਲਫ਼ਜ਼ ਚੜ ਗਿਆ।
ਅੱਛਾ,
ਚੜੋ ਤੇ ਝੂਟੇ ਰਹਿੰਦੀ ਆ ਤੂੰ ਵੇਲੇ 'ਚ ਜਾ ਕੇ। ਮੈਂ ਤੇਰੇ ਚੜੀ ਕਿਉਂ ਨੀ?
ਮੈਂ ਤਾਂ ਚੜੋਲ ਤੇ ਕਦੇ ਚੜੀ ਨੀ, ਮੇਰੇ ਤਾਂ ਸਾਹ ਉੱਤੇ ਦਾ ਉੱਤੇ ਥੱਲੇ ਦਾ ਥੱਲੇ ਰਹਿ ਜਾਂਦਾ ਚੰਡੋਲ ਤੇ।
ਮੇਰੇ ਕੋਲ ਫੋਟੋਆਂ ਪਈਆਂ WhatsApp ਤੇ ਖਿੱਚੀਆਂ ਆਦੀਆਂ ਨੇ, ਸਪੱਤੀ ਜੀ ਨਾ ਮੰਨ ਤੂੰ।
ਤੈਂ ਮੇਰੀ ਫੋਟੋ ਕਦੋਂ ਖਿੱਚ ਲਈ ਵੇ?
ਸਾਰੀਆਂ ਖਿੱਚੀਆਂ, ਪਤੌੜ ਖਾਈ ਜਾਂਦੀ ਸੀ ਅਖਬਾਰ ਤੇ ਧਰ ਕੇ ਤੂੰ ਤੇ ਕੱਦੂ।
ਇਹਦਾ ਮਤਲਬ ਤੂੰ ਮੇਰਾ ਤਾਂ ਸੀ I D ਆਇਆ ਵਾਂਗੂ ਮੇਰੀ ਸੀ I D ਲੈਂਦਾ ਫਿਰਦਾ।
ਮੈਂ ਤਾਂ ਹਾਂ, ਮੈਂ ਤਾਂ ਤੇਰੀ ਰਹਿਣਾ ਮੈਂ ਚੌਵੀ ਘੰਟੇ ਸੀ ਆਈਡੀ। ਹੁਣ ਵੀ ਮੈਂ ਪਿੱਛੇ ਜੇ ਤੂੰ ਤੁਰੀ ਉੱਥੋਂ ਘਰੋਂ, ਮੈਂ ਤੇਰੇ ਮਗਰੀ ਮੈਂ ਕਿਹਾ ਖੜ ਜਾ ਕੋਈ ਦੇਖਦੇ।
ਸੀ I D ਤੇ ਤੈਨੂੰ ਫਿਰ ਸੀ I D ਨਾਲ ਰਾਜਾ ਪਰ ਪਜਾਮਾ ਪਾ ਲਿਆ ਕਰ।
ਪਜਾਮਾ ਮੈਂ ਤਾਂ ਪਾਉਂਦਾ ਨਹੀਂ, ਤੂੰ ਦੱਸ ਕੀ ਲੈਣਾ? ਤੂੰ ਰਿਸ਼ਤਾ ਕਰਾਉਣਾ ਮੇਰੇ ਨਾਲ?
ਤੇਰੇ ਨਾਲ ਕਰਾ ਕੇ ਵੀ ਨਿੱਤਰ ਜੂਗੀ, ਤੇਰੇ ਨਾਲ ਕਰਾਉਣ ਨਾਲੋਂ ਖੂਹ 'ਚ ਧੱਕਾ ਦੇ ਕੇ ਮਾਰ ਦਾਂਗੇ।
ਉਹ ਖੂਹ ਦੀ ਧੱਕਾ ਬਈ ਚੱਲੇ ਸਾਰੀ ਉਮਰ ਕਿਸੇ ਕੰਮ ਨਾ ਆਇਆ ਬੰਦੇ ਦੇ।
ਤੇਰੇ ਕੰਮ ਆਉਣਗੇ ਸੜਿਆਂਦ ਦੇ, ਨਹਾਵੇ ਨਾ ਧੋਵੇ ਨਾ।
ਤੋ ਕੱਲ ਰਾਤਾਂ ਮੈਨੂੰ ਕੱਲ
ਤੇ ਇਹਦੇ ਸਰੀਰ ਦੀ ਸਫਾਈ ਦਾ ਰੱਖਦਾ ਨੀ, ਕਿਵੇਂ ਗਲਿਆ ਪਿਆ
ਤੇ ਸਫਾਈ ਤਾਂ ਹੋਈ ਪਈ ਹੈ ਸਾਰੇ ਸਰੀਰ ਦੀ, ਦੱਸ ਹੋਰ ਕੀ ਆ ਨਾ।
ਆਹ, ਕਿਵੇਂ ਗਲਿਆ ਪਿੱਛੇ ਪਿਆ।
ਉਹ ਐ ਤਾਂ ਮਾੜੇ ਮੋਟੇ ਬਾਲ ਤਾਂ ਸਰੀਰ ਦੇ ਹੁੰਦੀ ਆ ਫਿਰ।
ਇਹ ਇਹਨਾਂ ਨੂੰ ਨੀ ਕਹਿੰਦੀ, ਇਹ ਤਾਂ ਚੱਲ ਹੁੰਦੇ ਆ, ਹਰੇਕ ਦੀ ਹੁੰਦੇ ਆ ਤਾਂ।
ਹੋਰ ਤੂੰ ਦੱਸ ਕਿਹਨੂੰ ਕਹਿਣੀ ਆ?
ਪੈਰ ਦਾ ਤਾਂ ਦੇਖ ਲੈ, ਮੂੰਹ ਸਿਰ ਤੇ ਦੇਖ ਲੈ, ਆਹ ਦੇਖ ਲੈ।
ਪੈਰ ਬੜੇ ਚੱਕ ਖੜ ਜਾ ਤੋਂ ਲਿਆ ਤਾਂ ਜਮਾ ਹੇਅਰ ਡਰੈਸਰ ਜਿਹਾ ਮੇਰਾ।
ਹੈਲ ਡਰੈਸਰ ਨਾਲ ਪੱਟਾ
ਉਹ ਧੁੱਪ ਤੋਂ ਬੰਨ ਕੇ ਰੱਖਣਾ ਵਾ।
ਗੋਰਾ ਵਾਲਾ ਨਾ ਤੂੰ ਗਾ।
ਗੋਰਾ ਤਾਂ ਤੂੰ ਦੇਖਦੇ, ਮੈਂ ਤਾਂ ਜਮ ਅੰਗਰੇਜ਼ਾਂ ਨੂੰ ਵੀ ਮਾਰ ਪਾਉਣਾਗਾ, ਬਾਹਲਾ ਗੋਰਾਂਗਾ।
ਬੁੱਥੀ ਤਾਂ ਤੇਰੀ ਲੱਗਦੀ ਨੀ ਹੈਗੀ।
ਤੇਰੀ ਕਿਹੜਾ ਲੱਗਦੀ ਐ ਮੇਮ ਵਾਲੀ?
ਮੈਂ ਤਾਂ ਕਿਹਾ ਨੀ ਵੀ ਮੈਂ ਮੇਮ ਆ।
ਨਾਲੇ ਹੋਰ ਨਾਲੇ ਜਿਹੜਾ ਮੈਂ ਤਾਂ ਹਜ਼ਾਰ ਰੁਪਏ ਦਾ ਫੜ ਕੇ ਲੈ ਗਈ ਸੀ, ਦੇ ਭਾਈ, ਹੁਣ ਬਹੁਤ ਚਿਰ ਹੋ ਗਿਆ ਹੁਣ।
ਮੈਂ ਕਿਹੜਾ ਕਹਿਨੀ ਆ। ਕਦੋਂ?
ਆ ਹੋ ਗਿਆ ਪਰਸੋਂ ਚੌਥੇ ਜੇ।
ਕੋਈ ਨਾ ਦੇਵਾਂਗੇ ਹਜੇ, ਜਿੱਦੇ ਕੱਲੇ ਦੀ ਕਾਣੀ ਦੀਵਾਲੀ ਨੂੰ।
ਕਾਣੀ ਦਵਾਈ ਧੀ ਦੇ ਖਾਵਾਂਗੇ, ਸਾਲ ਪਿਆ ਜੀ।
ਫਿਰ ਕਾਣੀ ਦੀਵਾਲੀ ਨੂੰ ਮਿਲਣਗੇ, ਕਹਿ ਕੇ ਦਿੱਤਾ ਤੀ ਮੈਂ ਤਾਂ ਤੈਨੂੰ।
ਕਹਿ ਕੇ ਦਿੱਤਾ, ਫਿਰ ਲੈ ਜੀ ਨਾ ਦੂਜੀ ਵਾਰ ਹੁਣ।
ਕੋਈ ਨਾ ਜਿੱਦੇ ਦਿਹਾੜੀ ਲੱਗ ਗਈ ਕੋਈ ਦੇ ਦਾਂਗੇ।
ਤੇਰੀ ਦਿਹਾੜੀ ਤਾਂ ਸਾਰੀ ਉਮਰ ਲੱਗਦੀ ਨਹੀਂ।
ਮੇਰੀ ਕੋਈ ਨਾ ਦੇ, ਮੈਂ ਤਾਂ ਹੁਣ ਜਾਨੀ ਆ।
ਖੜ ਜਾ ਇੱਥੇ ਬਹਿ ਜਾ ਚਾਰ ਮਿੰਟ, ਜਾਣ ਨੂੰ ਤੈਨੂੰ ਉਹ ਕੋਈ ਪਿੱਛੋਂ ਨਹੀਂ ਪੈਂਦੇ, ਸਾਡੇ ਬੁੜੇ ਕੋਲ ਵੀ ਬੈਠੀ ਰਹਿੰਦੀ ਆ ਤੂੰ। ਮੈਂ ਵੀ ਬੰਦਾ ਤੰਦੀ ਹਾਂ ਕੋਈ
ਵੇ ਤੂੰ ਇੰਨਾ ਕਿਉਂ ਮੱਚਦਾ, ਕਿਉਂ ਮੱਚਦਾ?
ਮੱਚੂਗਾ, ਮੇਰੇ ਨਾਲ ਕੋਈ ਬੁੜੀ ਨਹੀਂ ਬਹਿੰਦੀ, ਮੈਂ ਐ ਮੱਚਦਾ।
ਤੇਰੇ ਕੋਲੇ ਨੀ ਬਹਿੰਦੀ।
ਤੂੰ ਤਾਂ ਜਮਾ ਮੈਨੂੰ ਮਾਰਤਾ ਕਹੀਏ ਦੀ, ਜਮਾ ਮੈਂ ਤਾਂ ਝੁਰੀ ਜਾਂਦਾ ਰਹਿਣਾ ਤੂੰ।
ਓਏ ਮੈਂ ਕੋਈ ਤੇਰੇ ਪਿਓ ਨਾਲ ਵਿਆਹ ਨੀ ਕਰਾਉਣ ਲੱਗੀ।
ਕਰਾ ਲੈ ਜੇ ਕਰਾਉਣਾ ਈ ਤੇ ਮ- ਮੈਨੂੰ ਮਾਂ ਦਾ ਪਿਆਰ ਮਿਲ ਜੂ।
ਕਿ ਕਾਹਤੋਂ ਕਰਾਵਾਂ? ਕਿ ਤੇਰੀ ਮਾਂ ਮਰ ਗਈ?
ਹਾਂ।
ਨਾਲੇ ਤਾਂ ਹੁਣੇ ਤਾਂ ਕਹਿੰਦਾ ਸੀ ਮਰਨਿਆ ਹੈਗੀ ਨੇ।
ਉਹ ਤਾਂ ਊਂ ਫੋਰ ਮੈਨ।
ਹੋਰ ਮੈਂ ਨਾ ਤੇ ਮੈਂ ਕੀ ਹੋਊਂਗੀ?
ਤੂੰ ਸਿਕਸ ਮੈਨ ਹੋ ਜਾਏਂਗੀ।
ਸੈਕਸ ਮੈਨ ਹੋ ਜਾਊਂਗੀ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਹੁੰਦਾ, ਮਾੜਾ ਜਿਹਾ ਕਰ ਲਈ ਲੂ ਲੂ।
ਵੇ ਵਗ ਜਾਵੇ ਪਰੇ, ਮੈਥੋਂ ਕਿਤੇ ਮੁੱਕੀਆਂ ਨਾ ਖਾਲੀ ਤੇ ਮੈਥੋਂ ਨਾ ਮੇਰਾ ਦਿਮਾਗ ਖਰਾਬ ਨਾ ਕਰ, ਮੈਂ ਤੈਨੂੰ ਕਹਿਤਾ ਬੰਦੇ ਵਾਂਗੂ, ਜਾ ਵਗ ਜਾ, ਤੇਰੇ ਬਾਪੂ ਜੀ ਨੂੰ ਭੇਜ, ਕਿੱਥੇ ਹੈਗਾ?
ਉਹ ਪੈਸੇ ਤੇ ਲਈ ਉਹ ਪੈਸੇ ਤੇ ਦੀ ਲੋੜ ਆ, ਪੈਸਾ ਤੇ ਦੇ ਦੇਣਾ ਤੈਨੂੰ।
ਮੈਂ ਜਾਣਾ। ਮੈਨੂੰ ਕਾਸੇ ਦੀ ਲੋੜ ਨਹੀਂ, ਪੈਸੇ ਵੀ ਹੈਗੇ ਨੇ, ਮੈਂ ਦੇਵਾਂ ਪੈਸੇ ਤੈਨੂੰ?
ਪੈਸੇ ਹਜ਼ਾਰ ਰੁਪਇਆ ਮੇਰਾ।
ਕਿੰਨੇ ਲੈਣੇ? ਹਜੇ ਨਹੀਂ ਹੈਗਾ ਹਜ਼ਾਰ ਰੁਪਇਆ।
ਫੇਰ ਆ ਜਾ ਦੇ ਦਾ
ਨਾ ਜੇ ਹਜ਼ਾਰ ਰੁਪਇਆ ਹੁੰਦਾ ਮੈਂ ਵਿਆਹ ਨਾ ਕਰਾ ਲੈਂਦੀ।
ਉਹੀ ਗੱਲ। ਮੈਂ ਦੇ ਦੇਣਾ ਹਜ਼ਾਰ ਰੁਪਇਆ, ਕਰਾ ਲਾ ਵਿਆਹ।
ਤੇਰੇ ਨਾਲ ਕਰਾਵਾਂ?
ਕਿਉਂ ਮੇਰੇ ਨਾਲ ਕਰਾ ਲਾ, ਮੈਨੂੰ ਦੱਸ ਕੀ ਹੋਇਆ? ਵਧੀਆ ਬਣਦਾ ਤੈਨੂੰ ਦਾ ਮੁੰਡਾ ਖੁੱਡਾ। ਕਿਉਂ?
ਮੈਂ ਤਾਂ ਤੇਰੇ ਤੇ ਨਾ ਸ- ਸੰਗ ਆਉਂਦੀ ਹੈ ਤੇਰੇ ਕੰਨ ਦੇਖ ਕੇ।
ਕਿਉਂ ਸੰਗ ਤੈਨੂੰ?
ਗਲੇ ਹੋਇਆ ਪੱਦਾਂ ਵਾਲਾ ਪਜਾਮਾ ਮੂੰਹ ਤੇ ਬੰਨੀ ਬੈਠਾ।
ਤੂੰ ਤਾਂ ਮੱਚਦੀ ਆ ਵੀ ਆ ਭੈਣ ਚੋਦ ਸੋਹਣਾ ਵਾਲਾ ਲੱਗਦਾ।
ਬੁੱਥੀ ਦਾ ਹੈ ਨੀ ਤੇਰੇ ਸੋਹਣੇ ਵਾਲੀ।
ਓਏ ਸਾਰਾ ਕੁਝ ਹੀ ਸੋਹਣਾ, ਤੂੰ ਦੱਸ। ਪੋਨੀ ਕਰਕੇ ਇੱਥੇ ਆ ਜਾਨੀ ਆ, ਕੰਜੇ ਤਾਗੇ ਤੇ ਵੀ ਸਿੱਟੀ ਜਾਨੀ ਆ ਸਾਡੇ ਖੇਤਾਂ 'ਚ।
ਅੱਗੇ ਤੇ ਵੀ ਤੇਰੇ ਤੇ ਕੀ ਸੜਤਾ ਵੇ?
ਮੇਰਾ ਵਿਆਹ ਨਹੀਂ ਹੁੰਦਾ, ਇਹ ਨਹੀਂ ਪਤਾ ਮੇਰਾ ਸਹਿਯੋਗ ਵੱਧ ਹੁਣ ਤੂੰ।
ਕਦੇ ਚੱਕਿਆ ਤੇ ਅੱਗੇ ਤੇ ਵੀ ਤੇ ਦਿਖਾਇਆ ਮੈਨੂੰ ਕਦੇ ਚੱਕ ਕੇ?
ਹਾਂ। ਉਹ ਪਿਆ, ਉਹ ਗੰਢੇ 'ਚ ਪਈ ਹੁੰਦਾ ਇਹ ਵਾਰ।
ਲਿਆ ਚੱਕ ਕੇ।
ਚੱਕ ਕੇ ਲਿਆ, ਹੁਣ ਪਾਣੀ ਲਾ ਤਾਂ ਤਰ ਗਿਆ ਹੂੰ।
ਹਾਂ ਪਾਣੀ ਕੋਈ ਮੈਨੂੰ ਤਾਂ ਦਿਸਿਆ ਨੀ, ਮੈਂ ਤੋੜ ਕੇ ਲਈ ਗੰਢ।
ਉਹ ਤੂੰ ਤਾਂ ਮੇਰੇ ਕੰਜਰ ਦੇ ਸੁਜੋਗ ਬੰਨ ਤੇ।
ਤੇ ਤੇਰੇ ਸੰਜੋਗ ਦਾ ਮੈਂ ਤਾਂ ਬੰਨਾ ਖਸਮਾ ਜੇ ਮੈਂ ਤੇਰੇ ਨਾਲ ਵਿਆਹ ਕਰਾਉਣਾ ਹੋਵੇ।
ਵਿਆਹ ਕਰਾਉਣਾ ਹੀ ਅੱਗੇ ਪਤਾ ਇੱਛਾ ਤੇਰੀ ਮਾਣਾ ਚ ਹੋਵੇ ਵੀ ਵਿਆਹ ਕਰਾਉਣ ਦੀ ਹੋਵੇ ਇੱਛਾ ਤੇਰੀ।
ਕਿ ਮੇਰੇ ਆਪਦੇ ਬੰਦਾ ਰਿਹਾ।
ਓਏ ਤਾਂ ਹੁਣ ਜੀ ਮੂੰਗੀ ਦੀ ਦਾਲ ਕੌਣ ਖਾਵੇ ਰੋਜ਼ ਰੋਜ਼? ਮਟਰ ਪਨੀਰ ਨੂੰ ਵੀ ਜੀ ਕਰਦਾ ਖਾਣ ਨੂੰ ਬਈ।
ਆ ਸਾਡਾ ਨੀ ਕਰਦਾ, ਅਸੀਂ ਨੀ ਖਾਂਦੇ ਐਵੇਂ।
ਹੋਰ ਤੂੰ ਕੀ ਮੇਰੇ ਮੂੰਹ ਚ ਗਾਲ ਗਿਆ, ਹੋਰ ਕੀ ਖਾਣੀ ਤੂੰ?
ਬੇ ਗਾਲ ਕੱਢ ਮੈਨੂੰ, ਕੱਢੀ ਗਾਲ।
ਉਹ ਨਿਕਲਦੀ ਸੀ ਮੂੰਹ ਚੋਂ ਗਾਲ, ਹੋਰ ਦੱਸ ਮੈਂ ਗਾਲ ਤੈਨੂੰ ਦਿੰਨਾ ਥੋੜਾ।
ਗਾਲ ਕੱਢ, ਕੱਢ ਗਾਲ ਕੱਢ, ਤੇਰੇ ਧਰਾਂ ਤੇਰੇ ਆਹੀ ਮੂੰਹ ਤੇ। ਪਤਾ ਕੈ ਨੰਬਰ ਦੀ? ਅੱਠ ਨੰਬਰ ਦੀ ਹੈ, ਆਹ ਦੇਖ।
ਮੇਰੇ ਮੇਰੇ ਮੈਂ ਜਾਜੂ।
ਤੇ ਮੇਚ ਦੀ ਗੱਲ ਨਹੀਂ, ਛਿੱਤਰ ਲਾਉਣਾ ਤੇਰੇ ਮੈਂ ਆਹੀ।
ਹੂੰ ਉਹ ਮੈਂ ਤਾਂ ਤੈਨੂੰ ਐਂ ਕਹਿੰਦਾ, ਸਾਡੇ ਬੁੜੇ ਦਾ ਖਹਿੜਾ ਛੱਡ ਦੇ ਬਈ, ਸਾਡਾ ਘਰ ਬਾਜ ਜਾਣਗੇ।
ਬੁੜੇ ਦਾ ਖਹਿੜਾ ਛੱਡ ਦੇ, ਚੱਲ ਮੈਂ ਤਾਂ ਜਾਨੀ ਆਂਗੀ।
ਓਏ ਖੜ ਜਾ ਕਮਲੋ, ਸਾਡਾ ਬੁੜਾ ਆਉਂਦਾ, ਦੋ ਮਿੰਟ ਖੜ ਜਾ, ਉਹਨੂੰ ਮਾੜਾ ਜਿਹਾ ਪਿਆ ਦੇ ਤੂੰ।
ਕਦੇ ਬੁੜਾ ਆ ਗਿਆ, ਕਦੇ ਤੂੰ ਆ ਗਿਆ, ਮੈਂ ਤਾਂ ਸਮਝ ਨਹੀਂ ਆਉਂਦੀ ਤੁਹਾਡੀ। ਪਿਓ ਪੁੱਤ ਨੇ ਬੰਦਲਾ ਲਈ ਮੈਂ ਤਾਂ।
ਉਹ ਹਜੇ ਤੂੰ ਗਈ ਨਹੀਂ ਭਾਈ?
ਕਿੱਥੇ ਗਈ ਹੈ? ਤੇਰਾ ਮੁੰਡਾ ਹੀ ਮੇਰੇ ਤਾਂ ਮਗਰ ਪੈ ਗਿਆ, ਲਾ ਕੇ
ਕੀ ਕਹਿੰਦਾ ਮੁੰਡਾ, ਕੀ ਕਹਿੰਦਾ?
ਲੀੜੇ ਲਾ ਕੇ ਉਹ ਮੇਰੇ ਮਗਰ ਪੈ ਗਿਆ।
ਇਹ ਤੂੰ ਨੂੰ ਵਗ ਜਾ।
ਜਾਨੀ ਆ ਮੈਂ ਤਾਂ ਬਸ।
ਹਾਂ, ਹੋਰ ਕੀ ਹੈ ਭਾਈ, ਤੂੰ ਜਾ ਪਰੇ। ਹੂੰ?
ਜਾਣੇ ਹਿੱਲਣੇ ਨੀ ਦਿੱਤੀ ਮੈਂ ਤਾਂ। ਮੈਨੂੰ ਪਤਾ ਕਹਿੰਦਾ ਮੇਰੇ ਬੁੜੇ ਨਾਲ ਰਹਿੰਦੀ ਆ ਤੂੰ, ਲੈ।
ਆਹ ਬੁੜੇ ਨਾ ਉਹ
ਕਹਿੰਦਾ ਮੇਰੇ ਬੁੜੇ ਨਾਲ ਕ- ਕਹਿੰਦਾ ਮੇਰੇ ਤੇ ਤਾਗੇ ਤਵੀਤ ਕਰਾ ਕੇ ਇੱਥੇ ਖੇਤਾਂ ਛੱਟਦੀਆਂ, ਤਾਂ ਹੀ ਮੇਰਾ ਰਿਸ਼ਤਾ ਨਹੀਂ ਹੁੰਦਾ, ਤੂੰ ਮੇਰੇ ਭਾਪੇ ਨਾਲ ਰਹਿੰਦੀ ਆ, ਲੈ।
ਉਹ ਗੱਪਾ ਹਾਂ।
ਝੂਠੜ ਜਿਹਾ। ਮੈਂ ਕੰਜਰ ਨੂੰ ਦਿਖਾਇਆ, ਮੈਂ ਕਿਹਾ ਦੋ ਗੰਢੇ ਨੇ, ਆਹ ਲੈ ਲਾ।
ਚੱਲ ਕੋਈ ਨੀ, ਲੈ ਜਾ ਲੈ ਜਾ, ਹਾਂ ਹੈ ਕਰ
ਕਹਿੰਦਾ ਤੂੰ ਤਾਂ ਸਾਰੇ ਲੈ ਗਈ ਪੱਟ ਕੇ, ਕਹਿੰਦਾ ਸਾਰੇ ਲੈ ਗਈ ਤੂੰ ਤਾਂ ਪੱਟ ਕੇ। ਕਹਿੰਦਾ
ਬਹਿ ਜਾ, ਕੋਈ ਸੁਣਾ ਫਿਰ ਨਵੀਂ ਤਾਜੀ ਫਿਰ।
ਨਵੀਂ ਤਾਜੀ ਤੈਨੂੰ ਕੀ ਸੁਣਾਵਾਂ, ਤੇਰੇ ਮੁੰਡੇ ਨੇ ਮੇਰਾ ਤਾਂ ਦਿਮਾਗ ਖਰਾਬ ਕਰਤਾ।
ਉਹ ਮੁੰਡਾ ਤਾਂ ਬੇਵਕੂਫ ਹੈ ਸਾਲਾ ਊਂ।
ਉਹ ਇਹਦਾ ਨਾ ਕੰਜਰ ਦਾ ਵਿਆਹ ਕਰ ਦੋ।
ਉਹ
ਮੈਨੂੰ ਕਹਿੰਦਾ ਮੇਰੇ ਨਾਲ ਕਰੇਵਾ ਭਰਾ ਲੈ।
ਤੂੰ ਇਹ ਕਰ, ਕੋਈ ਹੈ ਤਾਂ ਤੇਰੇ ਪਿੰਡੋਂ ਕਰਾ ਦੇ।
ਹੂੰ। ਮੈਂ ਨੀ ਇਹੋ ਜਿਹਾ ਉਹਦੇ ਨੂੰ ਰਿਸ਼ਤਾ ਕਰਾ ਕੇ ਦਿੰਦੀ।
ਵਧੀਆ ਟਰੈਕਟਰ ਕੋਲੇ, ਤੂੜੀ ਵਾਲੀ ਮਸ਼ੀਨ ਆਪਣੇ ਕੋਲ।
ਤੇਰੇ ਮੁੰਡੇ ਨੂੰ ਰਿਸ਼ਤਾ ਕਰਾਉਣ ਨਾਲੋਂ ਤਾਂ ਨਾ ਮੈਂ ਅਗਲੀ ਦੀ ਕੁੜੀ ਨੂੰ ਕੁਝ ਧੱਕਾ ਦੇ ਦਾਂਗੀ।
ਕਿਉਂ ਇਹਨੂੰ ਕੀ ਹੋਇਆ ਮੁੰਡੇ ਨੂੰ?
ਬਸ ਉਹਦੀ ਲੋੜ ਨਹੀਂ ਹੈਗੀ।
ਓਏ ਮੈਂ ਤੇ ਕੱਦੂ ਨਾਲ
ਰੱਜੇ ਪਿਆਸੇ ਤੁਹਾਡੇ ਤੇ ਰਿਸ਼ਤਿਆਂ ਤੋਂ।
ਹੈਂ?
ਆ ਲਿਆ ਗੰਡੇ ਜੇ ਜਾਵਾਂ।
ਜਾ ਫਿਰ ਵਗ ਜਾ।
ਆਹੋ।
ਜਾ ਭੱਜ।
ਹੈਂ?
ਆ ਜਾ ਫਿਰ।
ਹੁਣ ਕਿੱਥੇ?
ਓਏ ਆ ਜਾ, ਮੁੰਡੇ ਦਾ ਤਾਂ ਤੂੰ ਛੱਡ ਖਹਿੜਾ ਪਰੇ ਛੱਡ ਕੇ ਆਇਆ, ਤੈਨੂੰ ਇੱਕ ਗੱਲ ਦੱਸੂਗਾ।
ਬੁੜਾ ਤਾਂ ਆਪ ਪੂਰਾ ਲੁੱਚਾ ਗਾ, ਮੈਨੂੰ ਲੱਗਿਆ ਕੱਲਾ ਮੁੰਡਾ ਹੀ ਇਹੋ ਜਿਹਾ, ਬੁੜਾ ਤਾਂ ਆਪ ਸੌ ਲੁੱਚੇ ਦਾ ਲੁੱਚਾ।
ਓਏ ਕਾ ਕਾਨੂੰ।
ਚੱਲ।
ਚਲੋ ਠੀਕ ਹੈ ਭਾਈ ਫਿਰ।
ਆ ਵੀ ਰੱਖ ਲੈ ਦੋ ਗੰਢੇ ਉਹਨੂੰ ਦੇ ਦੇ
ਨਾ ਨਾ, ਉਹਦਾ ਕਰ ਇਹ ਤੇਰੇ ਆਪਣੇ।
ਅੰਦਰ।
ਆਹੋ।